ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Agriculture Mission of Guru Nanak Dev ji and Beti Ka Baap Bachao ਦੇ ਤਹਿਤ ਅੱਜ ਤੁਹਾਨੂੰ ਘਰੇਲੂ ਬਗੀਚੀ ਨਾਲ ਸਾਂਝ ਪਵਾਉਂਦੇ ਹਾਂ ਕਿ ਕਿਸ ਤਰ੍ਹਾਂ ਅਸੀਂ ਆਤਮ ਨਿਰਭਰ ਹੋਣਾ ਹੈ, ਅਸੀਂ ਆਪਣਾ ਖਰਚਾ ਵੀ ਬਚਾਉਣਾ ਹੈ, ਆਪਣੀ ਸਿਹਤ ਵੀ ਬਚਾਉਣੀ ਹੈ। ਆਓ ਤੁਹਾਡੀ ਸਾਂਝ ਪਹਿਲੋਂ ਇੱਥੇ ਹੀ ਖੜ੍ਹੇ ਇੱਕ ਜਾਮਣੂ ਦੇ ਦਰਖਤ ਨਾਲ ਪਵਾਉਂਦੇ ਹਾਂ। ਇਸ ਤੋਂ ਅੱਗੇ ਅਮਰੂਦ ਦਾ ਬੂਟਾ ਹੈ। ਇਸ ਤੋਂ ਨਾਲ ਨਾਲ ਵਿਹਲੇ ਥਾਵਾਂ ਦੇ ਉੱਤੇ ਕਰੇਲੇ ਜੋ ਚੜ੍ਹਾਏ ਹਨ, ਉਹ ਤੁਸੀਂ ਦੇਖ ਸਕਦੇ ਹੋ ਕਿ ਲੰਮਾ ਸਮਾਂ ਅਸੀਂ ਆਪਣੇ ਘਰੋਂ ਹੀ ਸਬਜ਼ੀਆਂ ਪੈਦਾ ਕਰ ਲਈਏ, ਵਾਧੂ ਹੋਣ ਕਿਸੇ ਹੋਰ ਗੁਆਂਢੀ ਦਾ ਵੀ ਸਾਰ ਦਈਏ। ਇਸ ਕਰੇਲੇ ਦੇਖਣ ਤੋਂ ਬਾਅਦ ਤੁਸੀਂ ਨਾਲ ਹੀ ਆ ਜਾਓ ਹਲਦੀ ਵਾਲੇ ਬੰਨੇ। ਹਲਦੀ ਜੋ ਘਰ ਦੀ ਬੀਜ ਕੇ ਵਿਹਲੇ ਥਾਂ ਹੀ ਇਸ ਦਾ ਇਸਤੇਮਾਲ ਕੀਤਾ ਗਿਆ ਹੈ। ਇਸ ਦਾ ਜੋ ਸਵਾਦ ਹੈ, ਉਹ ਸਵਾਦ ਹੀ ਵੱਖਰਾ ਹੈ। ਨਾਲ ਛੋਟੇ ਛੋਟੇ ਬੂਟੇ ਵੀ ਤੁਹਾਨੂੰ ਮੈਂ ਦਿਖਾ ਰਿਹਾ ਹਾਂ, ਜਿਨ੍ਹਾਂ ਤੋਂ ਅਸੀਂ ਸਾਰਾ ਸਾਲ ਮੌਸਮ ਮੁਤਾਬਕ ਫਲ ਲੈਂਦੇ ਹਾਂ। ਇਹ ਸਾਹਮਣੇ ਤੁਸੀਂ ਅਮਰਪਾਲੀ ਅੰਬ ਦੇ ਨਾਲ ਸਾਂਝ ਪਾਇਓ। ਕੁਆਲਿਟੀ ਚੰਗੀ ਲੱਗੀ ਸੀ, ਇਸ ਕਰਕੇ ਇਸ ਦੇ ਉੱਤੇ ਪਿਉਂਦ ਵੀ ਕੀਤੀ ਗਈ ਹੈ। ਦੇਸੀ ਬੂਟੇ ਅੰਬਾਂ ਦੇ ਲੈ ਕੇ ਅਸੀਂ ਆਸਾਨੀ ਦੇ ਨਾਲ, ਇੱਕ ਤਾਂ ਤਜਰਬਾ ਵੱਧਦਾ ਹੈ, ਇੱਕ ਸ਼ੌਕ ਵੀ ਵੱਧਦਾ ਹੈ ਕਿ ਕਿਸ ਤਰ੍ਹਾਂ ਅਸੀਂ ਚੰਗੀ ਕਿਸਮ ਦੇ ਬੂਟੇ ਨੂੰ ਡਿਵੈਲਪ ਕਰੀਏ ਜੋ ਜ਼ਿਆਦਾ ਫਲ ਦੇਵੇ। ਸਾਨੂੰ ਇਸ ਬੂਟੇ ਤੋਂ ਇਹ ਵੀ ਸਿੱਖਿਆ ਮਿਲਦੀ ਹੈ ਕਿ ਜੋ ਸਾਡੇ ਵਿਚਾਰ ਲੰਬੇ ਸਮੇਂ ਵਿੱਚ ਪ੍ਰਫੁੱਲਤ ਹੋਣੇ ਹੈ, ਜੇ ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਦੀ ਪਿਉਂਦ ਕੀਤੀ ਜਾਵੇ ਤੇ ਜਲਦੀ ਫਲ ਪ੍ਰਾਪਤ ਕਰ ਸਕਦੇ ਹਾਂ। ਸੋ ਸਾਨੂੰ ਧਰਮ ਦੀ ਪਿਉਂਦ ਵੀ ਕਰਨੀ ਪੈਣੀ ਹੈ। ਸਾਡੇ ਜੋ ਬੂਟੇ ਹਨ ਮਨ ਆਤਮਾ ਦੇ, ਉਹ ਬਹੁਤ ਜ਼ਿਆਦਾ ਲੰਬੇ ਸਮੇਂ ਪਤਾ ਨਹੀਂ ਕਦੋਂ ਫਲ ਲੱਗਣਾ। ਜਲਦੀ ਫਲ ਲੈਣ ਵਾਸਤੇ ਸਾਨੂੰ ਇਹ ਪਿਉਂਦ ਵੀ ਗੁਰੂ ਨਾਨਕ ਦੇਵ ਜੀ ਦੇ ਨਾਂ ਦੀ ਕਰਨੀ ਪੈਣੀ ਹੈ। ਇਸ ਦੇ ਨਾਲ ਤੁਸੀਂ ਸਾਹਮਣੇ ਵਿਹਲੇ ਥਾਂ ਇੱਕ ਬੇਰੀ ਦੇਖ ਸਕਦੇ ਹੈ, ਸਬਜ਼ੀਆਂ ਵੀ ਤੁਸੀਂ ਹੋਰ ਵੀ ਦੇਖ ਸਕਦੇ ਹੈ। ਚਲਦੇ ਚਲਦੇ ਤੁਹਾਨੂੰ ਘਰ ਦੇ ਕਿੰਨੂ ਖਾਣ ਦਾ ਸਵਾਦ ਇੱਕ ਵੱਖਰਾ ਹੀ ਹੁੰਦਾ ਹੈ। ਇਹ ਸਵਾਦ ਤਾਂ ਹੀ ਪੈਦਾ ਕੀਤਾ ਜਾ ਸਕਦਾ, ਤਾਂ ਹੀ ਪੂਰਾ ਕੀਤਾ ਜਾ ਸਕਦਾ। ਮਿਹਨਤ ਤੇ ਕਰਨੀ ਪੈਣੀ ਹੈ। ਨਿਰਾ ਪੁਰਾ ਵਿਆਹਾਂ ਸ਼ਾਦੀਆਂ ਦੇ ਉੱਤੇ ਹੀ ਨਹੀਂ ਦਿਨ ਗੁਜ਼ਾਰ ਲੈਣੇ ਵੀ ਅਸੀਂ ਵਿਆਹ ਵੇਖਣ ਵਾਸਤੇ ਹੀ ਜੰਮੇ ਹਾਂ। ਉੱਥੇ ਜਾ ਕੇ ਵਿਆਹਾਂ ਦੇ ਉੱਤੇ ਕੀ ਕਰਦੇ ਹਾਂ? ਉਹ ਬੇਟੀ ਦੇ ਬਾਪ ਨੂੰ ਬੱਕਰਾ ਬਣਾਇਆ ਜਾਂਦਾ ਹੈ। ਜਿੰਨਾ ਚਿਰ ਬੇਟੀ ਦਾ ਬਾਪ ਬਲੀ ਦਾ ਬੱਕਰਾ ਬਣਨੋਂ ਨਾ ਰੋਕਿਆ ਗਿਆ, ਬੇਟੀਆਂ ਦਾ ਵੀ ਇਹੋ ਹਾਲ ਹੀ ਹੁੰਦਾ ਰਹੂ, ਨਿਰਾਦਰ ਹੀ ਹੁੰਦਾ ਰਹੂ। ਸੋ ਬੇਟੀ ਬਚਾਉਣੀ, ਪਹਿਲੋਂ ਬੇਟੀ ਕਾ ਬਾਪ ਬਚਾਈਏ, ਆਪਣੇ ਘਰ ਹੀ ਬੈਠ ਕੇ ਕੰਮ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ। ਚੰਗਾ ਲੱਗੇ ਵੀਡੀਓ ਲਾਈਕ ਸ਼ੇਅਰ ਕਰ ਦੇਣਾ, ਕੋਈ ਗਲਤ ਮੂੰਹ ਚੋਂ ਬੋਲਿਆ ਗਿਆ ਹੋਵੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।